ਇੱਕ ਧੜੇ ਵੱਲ ਬੋਗਸ ਭਰਤੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁਣਿਆ ਗਿਆ ਜੋ ਸ੍ਰੀ ਕਾਲਪੁਰ ਸਾਹਿਬ ਦੇ ਹੁਕਮ ਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰਦੇ ਨਹੀਂ ਫੈਸਲੇ ਕੌਮ ਨੇ ਕਰਦੇ ਨਹੀਂ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਰਪਾਲ ਨੂੰ ਹਟਾਇਆ ਗਿਆ ਪਰ ਕਿਹਦੇ ਨਾਲ ਬਹੁਤ ਸਾਰੇ ਉਹਨਾਂ ਦੀ ਕਹਾਰਕੁਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਤੁਸੀਂ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰਦਨੇ ਨੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਾਰਤੀ ਨੂੰ ਰੋਪਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਕੋਈ ਵੀ ਟਿਰ ਨਹੀਂ ਅਸੀਂ ਸਮੁੱਚੀ ਸੇਕ ਕਾਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਤੇ ਕਰਦੇ ਰਹਿਾਂਗੇ ਇਸ ਲਈ ਤੁਸੀਂ ਸਾਰੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਕਿ 2 ਦਸੰਬਰ ਨੂੰ ਸ਼੍ਰੀ ਕਲਤਕ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਰਬਾਨ ਵੱਲੋਂ ਜਾਰੀ ਹੋਇਆ ਸੀ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀ ਹੁਕਮਨਾਮੇ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਦਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਹਿਬਾਨ ਵੱਲੋਂ ਵੇਟ ਲਏ ਅਨੁਸਾਰ ਆਗਮਾਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਿਹਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਉਤੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਉਤੇ ਦਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਇਸ ਇਸ ਕਮੇਟੀ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਿਲ ਕੀਤੇ ਗਏ ਸੱਤ ਮੈਂਬਰ ਸ਼ਾਮਿਲ ਕੀਤੇ ਗਏ ਸੀ ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਕਰਦਣਾ ਚਾਹੁੰਦਾ ਵੀ ਨਿਗਰਾਨ ਕਮੇਟੀ ਦੀ ਵਾਰ-ਵਾਰ ਜਿਹੜੇ ਇੱਕ ਧਦੇ ਵੱਲੋਂ ਗੱਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਨਿਗਰਾਨ ਸ਼ਬਦ ਸੋ ਕਿੱਥੇ ਆ ਮੈਂ ਦੁਬਾਰਾ ਫਿਰ ਤੇ ਪੜ੍ਹ ਕੇ ਸੁਣਾ ਦਿੰਦਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਗਾਰ ਸਿੱਖ ਪੰਥ ਦੀ ਰਾਜਸੀ ਗਵਾਹੀ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸੰਵਲਪੁਰ ਹੋਰ ਰਿਪਲੇਕੇ ਅਨੁਸਾਰ ਅਗੋ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾਮ ਦੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਿਲਨ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਹੁਦੇਦਾਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਸੋ ਇਹ ਮੈਂ ਦੁਆ ਦੋ ਵਾਰ ਤੁਹਾਨੂੰ ਪੜ੍ਹ ਕੇ ਸਿਰਿ ਸੁਣਾਇਆ ਵੀ ਕਿਸੇ ਵੀ ਅ ਅਲਾਕਾ ਨਿਵਾਸੀ ਜਿਹੜੇ ਸਾਡੇ ਪੰਜਾਬ ਨਿਵਾਸੀ ਜਾਂ ਦੁਨੀਆਂ ਵਿੱਚ ਜਿੱਥੇ ਵੀ ਸਿੱਖ ਬੈਠੇ ਨੇ ਕਿਸੇ ਵੀ ਪੰਜਾਬੀ ਨੂੰ ਸ਼ੰਕਾ ਨਾ ਰਹੇ ਜੀ ਉਹ ਦੇਖੋ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਕਰੀਬਨ 3 ਸਾਲ ਤੋਂ 3 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਉਹ ਰਿਪੋਰਟ ਲਾਗੂ ਨਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਇਹ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਗਵਾਹੀ ਚ ਕੰਮ ਨਹੀਂ ਕਰਨਾ ਤਿੰਨ ਸਾਲਾਂ ਤੋਂ ਮੈਂ ਜਿਹੜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਭੇ ਹੋ ਕੇ ਘਰ ਬੈਠਾ ਸੀ ਸਿਰਫ ਪਾਰਲੀਮੈਂਟ ਦੇ ਵਿੱਚ ਕੈਂਡੀਡੇਟ ਦੀ ਬਦਲ ਕੀਤੀ ਕਿਉਂਕਿ ਮੈਨੂੰ ਕੋਈ ਹੌਂ ਨਾ ਚਾਹੁੰਦਾ ਜਿਹੜੇ ਬਦਲ ਨਹੀਂ ਕੀਤੀ। ਲੇਕਿਨ ਮੇਰੇ ਕੋਲੇ ਰਸਤਾ ਕੋਈ ਨਹੀਂ ਸੀਗਾ ਰਾਜ ਦੀ ਛੱਡਣ ਤੋਂ ਬਿਨਾਂ ਕਿਉਂਕਿ ਸ਼ਰੋਮਣੀ ਅਕਾਲੀ ਦਲ ਨੂੰ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ ਕਰਕੇ ਹਾਂ ਸੀ। ਸੋ ਲੇਕਿਨ ਜਿਸ ਦਿਨ ਇਹ ਹੁਕਮਨਾਮਾ ਜਾਰੀ ਹੋਇਆ ਦਾਸ ਦਾ ਨਾਮ ਇਹਦੇ ਵਿੱਚ ਆਇਆ। ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਸੱਤ ਮੈਂਬਰ ਚੁਣੇਗੇ ਭਰਤੀ ਲਈ ਦੋ ਸੀਫਾ ਦੇਗੇ ਉਸ ਤੋਂ ਬਾਅਦ ਪੰਜ ਰਹਿ ਗਏ ਸਾਨੂੰ ਪੰਜਾਂ ਨੂੰ ਫੇਰ ਬੁਲਾਇਆ ਗਿਆ ਸਿੰਘ ਸਭਾ ਵੱਲੋਂ ਅਤੇ ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਸੱਤ ਚੁਣੇ ਸੀ ਪੂਰੀ ਸਿਕਾਉਮ ਚੋਂ ਪੰਜ ਰਹਿ ਗਏ ਨੇ ਪੰਜੇ ਜਾਣੇ ਕਿ ਤੁਸੀਂ ਕੌਮ ਦੇ ਖੜੋਗੇ ਭਰਤੀ ਆਰੰਭ ਕਰੋ ਤਾਂ ਸਾਡੇ ਕੋਲੇ ਕੋਈ ਵੀ ਮੈਂਬਰ ਸਰਦ ਕੋ ਸਿੱਖਾ ਜਿਹਦਾ ਕਿ ਉਹ ਸ਼੍ਰੀ ਕਾਨਤਖਰ ਸਭ ਦੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਭਾ ਦੇ ਆਦੇਸ਼ ਤੋਂ ਭੱਜ ਸਕਦਾ ਇਲਕੇ 하게 ਸਾਨੂੰ ਕਿ ਤੁਸੀਂ ਪੰਜਾਬ ਵਿੱਚ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸੁਧਾਰ ਤਹਿਤ ਕੰਮ ਕਰਾਂਗੇ ਅਤੇ ਅਸੀਂ ਸ਼੍ਰੀ ਕਾਲਪਤਖਬ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 5 15 ਲੱਖ 64000 ਜਿਹੜੇ ਸਾਡੀ ਮੈਂਬਰਸ਼ਿਪ ਦੀ ਪਰਚੀ ਜਾ ਚੁੱਕੀ ਆ ਤੇ 7 ਲੱਖ ਦੀ ਵੋਟ ਡਿਮਾਂਡ ਹਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇਹਨੇ ਫੋਨ ਆ ਰਹੇ ਆ ਹਜੇ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਵਾ ਕਿ ਜਨ ਕੀ ਆਸ ਤੋਂ ਵੱਧ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਉਹ ਮੈਂਬਰ ਬਣ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਬਹੁਤ ਵੱਡਾ ਮਾਣ ਆ ਜਿਹੜਾ ਇਹ ਲੋਕਾਂ ਨੂੰ ਮਿਲ ਰਿਹਾ ਵਾ ਉਸ ਲਈ ਜਿਹੜੀ ਸਾਡੀ ਡਿਊਟੀ ਲੱਗੀ ਆ ਸਾਡੀ ਡਿਊਟੀ ਕੀ ਲੱਗੀ ਆ ਤੇ ਕੋਈ ਸਾਡਾ ਕੋਈ ਸਵਾਰਥ ਨਹੀਂ ਇੱਕ ਪੰਥ ਦਾ ਕਾਰਜ ਆ ਧਰਮ ਦਾ ਕਾਰਜ ਆ ਸਾਡੀਆਂ ਜੇ ਤੁਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ ਸਿੱਖ ਕੌਮ ਦੀ ਸੰਸਥਾਵਾਂ ਨੇ ਚਾਹ ਸ਼੍ਰੀ ਕਲਕਤਖ ਸਭ ਹੈ ਚਾਹ ਸ਼੍ਰੋਮਣੀ ਗੁਰਦਵਾਰਾ ਪ੍ਰਬੰਧ ਕਮੇਟੀ ਹੈ ਚਾਹ ਸ਼੍ਰੋਮਣੀ ਕਾਲਜ ਹੈ ਜੇ ਇਹਨਾਂ ਦੀ ਮਰਿਆਦਾ ਬਹਾਲ ਰੱਖਣੀ ਚਾਹੁੰਦੇ ਹੋ ਤਾਂ ਸਮੁੱਚੇ ਪੰਥ ਦਰਦੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਸਮੂਤੀ ਸੇ ਕਾਮ ਨੂੰ ਨੌਜਵਾਨਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ ਕਿ ਇੱਕ ਧਰਮ ਦਾ ਕਾਰਜ ਜਾਂ ਪੰਥ ਦਾ ਕਾਰਜ ਆ ਤੁਸੀਂ ਇਹ ਸ਼ਕਾਰਜ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪ ਅੱਗੇ ਲੱਗ ਕੇ ਇਸ ਭਾਰਤੀ ਮਹਿਮ ਨੂੰ ਇੱਕ ਲਹਿਰ ਰੁੱਦੇ ਕੇ ਇਸ ਨੂੰ ਕਾਮਯਾਬ ਕਰੋ ਤਾਂ ਜੋ ਵਕਤ ਬਦ ਅਸੀਂ ਮੈਂਬਰ ਵੜਾ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਆ ਜਿਹੜੀ ਡੈਲੀਗੇਟ ਚੁਣ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਅਸੀਂ ਔਨਰਲਿਸ ਸਮਝਦੇ ਵਿੱਚ ਕੌਮ ਨੂੰ ਦੇ ਸਕੀਏ ਇਹ ਸਾਡੀ ਜਿਹੜੀ ਇਹ ਸੇਵਾ ਲੱਗੀ ਹੈ ਸਾਡੀ ਦਾ ਸਾਡੇ ਦਾ ਸਿਰਫ ਇਹ ਫਰਜ਼ ਹੈ ਜਿਹੜੀ ਇਹ ਪੰਜ ਮੈਮਰੀ ਦਾ ਕਿ ਅਸੀਂ ਆਪਣੀ ਡਿਊਟੀ ਨੂੰ ਨਿਭਾ ਕੇ ਇੱਕ ਲੀਡਰਸ਼ਿਪ ਯੋਗ ਲੀਡਰਸ਼ਿਪ ਪੰਥ ਪਰਵਾਨ ਦੀ ਇੰਟਰਸ਼ਿਪ ਅਸੀਂ ਕੌਮ ਦੇ ਹਵਾਲੇ ਕਰਦੀਏ ਸੋ ਗੁਰੂ ਸਾਹਿਬ ਮਿਹਰ ਕਰਨ ਛੇਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਕਿ ਸਾਨੂੰ ਸਮੱਤ ਵਰਕਸ਼ਨ ਪੂਰੀ ਇਮਾਨਦਾਰੀ ਦੇ ਨਾਲ ਪਾਧ ਅਸੀਂ ਧੰਦੇ ਨਾਲ ਅਸੀਂ ਇਸ ਕਾਰਜ ਨੂੰ ਨੇਪਰੇ ਚਾੜੀਏ ਅਸੀਂ ਪੰਥ ਦੇ ਹਵਾਲੇ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਅਰਦਾਸ ਬੇਨਤੀ ਕਰਕੇ ਆਪਣੀ ਇਸ ਜ਼ਿੰਮੇਵਾਰੀ ਨੂੰ ਨੇਪਰੇ ਚਾੜ ਦਈਏ ਗੁਰੂ ਸਾਹਿਬ ਮਿਹਰ ਕਰ ਅ ਦੋ ਦਿਨ ਪਹਿਲਾਂ ਇੱਕ ਧੜੇ ਵੱਲੋਂ ਬੋਗਸ ਭਰਤੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁਣਿਆ ਗਿਆ ਜੋ ਸ਼੍ਰੀ ਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰ ਰਹੇ ਨੇ ਫੈਸਲੇ ਕੌਮ ਨੇ ਕਰ ਰਹੇ ਨੇ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਰਵਾਨ ਹਟਾਇਆ ਗਿਆ ਤਰਕੇ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਕਰਦਾਰਕੁਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਸੋ ਇਸ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰ ਲੈਣੇ ਨੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਾਰਤੀ ਨੂੰ ਰੋਕਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਕੋਈ ਬਟਰ ਨਹੀਂ ਅਸੀਂ ਸਮੁੱਚੀ ਸੇਵਾ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਤੇ ਕਰਦੇ ਰਹਿਾਂਗੇ ਇਸ ਲਈ ਤੁਸੀਂ ਸਾਰੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਤਾਂ ਜੋ ਇਹ ਜਿਲ੍ਹਾ ਭਰਤੀ ਦਾ ਕੰਮ ਨਿਪਟੇ ਚੜ੍ਹ ਜਾ ਸਕੇ ਤੇ ਸ਼੍ਰੀ ਕਾਫਟਕ ਸਾਹਿਬ ਦੇ ਹੁਕਮ ਨਾਮ ਇਹਦੇ ਇਨ ਬਿਨ ਪਾਲਣਾ ਕੀਤੀ ਜਾ ਸਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ